ਸਾਡੇ ਪਿੰਡ ਵਿੱਚ ਜੇਕਰ ਕੋਈ ਲੜਕੀ ਅਸ਼ਲੀਲ ਹਰਕਤਾਂ ਕਰਦੇ ਹੋਏ ਫੜੀ ਜਾਂਦੀ ਤਾਂ ਪਿੰਡ ਦਾ ਮੁਖੀ ਉਸ ਨੂੰ ਰਾਤ ਭਰ ਆਪਣੇ ਕੋਲ ਰੱਖਦਾ ਸੀ ਅਤੇ ਉਸ ਨਾਲ ਗਲਤ ਹਰਕਤਾਂ ਕਰਨ ਤੋਂ ਬਾਅਦ ਉਸ ਨੂੰ ਛੱਡ ਦਿੰਦਾ ਸੀ। ਇੱਕ ਦਿਨ ਪਿੰਡ ਵਿੱਚ ਇੱਕ ਬਹੁਤ ਹੀ ਸੋਹਣੀ ਕੁੜੀ ਇੱਕ ਮੁੰਡੇ ਨਾਲ ਅਸ਼ਲੀਲ ਹਰਕਤ ਕਰਦੇ ਫੜੀ ਗਈ। ਪਿੰਡ ਵਾਸੀ ਉਸ ਨੂੰ ਮੁਖੀ ਕੋਲ ਲੈ ਆਏ। ਮੁਖੀ ਉਸ ਨੂੰ ਇੱਕ ਕਮਰੇ ਵਿੱਚ ਲੈ ਗਿਆ ਅਤੇ ਜਿਵੇਂ ਹੀ ਉਸ ਨੇ ਲੜਕੀ ਦੇ ਚਿਹਰੇ ਤੋਂ ਪਰਦਾ ਹਟਾਇਆ ਤਾਂ ਮੁਖੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਕੁੜੀ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ। ਮੈਂ ਬਚਪਨ ਤੋਂ ਹੀ ਬਹੁਤ ਸੋਹਣੀ ਸੀ, ਪਰ ਮੈਂ ਸੁਣਿਆ ਸੀ ਕਿ ਇੱਕ ਸੁੰਦਰ ਕੁੜੀ ਹਮੇਸ਼ਾ ਮਾੜੀ ਕਿਸਮਤ ਨਾਲ ਪੈਦਾ ਹੁੰਦੀ ਹੈ। ਮੈਂ ਉਹਨਾਂ ਚੰਗੀਆਂ ਕੁੜੀਆਂ ਵਿੱਚੋਂ ਇੱਕ ਸੀ ਜੋ ਮਾੜੀ ਕਿਸਮਤ ਲੈ ਕੇ ਆਈ। ਅੱਜ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਇੱਕ ਦਰਦ ਭਰੀ ਕਹਾਣੀ ਦੱਸਣ ਜਾ ਰਹੀ ਹਾਂ, ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਮੇਰੇ ਨਾਲ ਇੰਨਾ ਜ਼ੁਲਮ ਹੋਇਆ ਕਿ ਇਨਸਾਨੀਅਤ ਵੀ ਸ਼ਰਮਸਾਰ ਹੋ ਜਾਂਦੀ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਬੇਇਨਸਾਫੀ ਸਿਰਫ ਮੇਰੇ ਨਾਲ ਹੀ ਨਹੀਂ ਹੋਈ, ਮੇਰੇ ਤੋਂ ਪਹਿਲਾਂ ਵੀ ਕਈ ਕੁੜੀਆਂ ਨਾਲ ਅਜਿਹਾ ਹੋਇਆ ਹੈ, ਪਰ ਅੱਜ ਤੱਕ ਕਿਸੇ ਨੇ ਵੀ ਇਸ ਮਾੜੇ ਵਰਤਾਵੇ ਵਿਰੁੱਧ ਆਵਾਜ਼ ਨਹੀਂ ਉਠਾਈ। ਮੈਂ ਇੱਕ ਅਜਿਹੇ ਘਰ ਵਿੱਚ ਪੈਦਾ ਹੋਈ ਜਿੱਥੇ ਸਿਰਫ ਅਗਿਆਨਤਾ ਸੀ। ਉਸ ਪਿੰਡ ਵਿੱਚ ਕਿਸੇ ਨੂੰ ਵੀ ਵਿੱਦਿਆ ਪ੍ਰਾਪਤ ਕਰਨ ਲਈ ਪਿੰਡ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਂਦਾ ਸੀ। ਇਸੇ ਕਰਕੇ ਮੇਰੀ ਪੜ੍ਹਾਈ ਪੰਜਵੀਂ ਜਮਾਤ ਤੱਕ ਸੀ। ਉਸ ਦੇ ਘਰ ਵਿੱਚ ਨਾ ਤਾਂ ਮਰਦਾਂ ਅਤੇ ਨਾ ਹੀ ਔਰਤਾਂ ਨੂੰ ਜ਼ਿਆਦਾ ਸਿੱਖਣ ਦੀ ਇਜਾਜ਼ਤ ਸੀ। ਇਸ ਤੋਂ ਵੱਧ ਅਸੀਂ ਪੜ੍ਹ ਲਿਖ ਨਹੀਂ ਸਕਦੇ ਸੀ। ਜਦੋਂ ਤੋਂ ਮੈਂ ਬਚਪਨ ਦੀ ਦਹਿਲੀਜ਼ 'ਤੇ ਪੈਰ ਰੱਖਿਆ ਹੈ, ਉਦੋਂ ਤੋਂ ਹੀ ਪੂਰੇ ਪਿੰਡ ਵਿੱਚ ਮੇਰੀ ਖੂਬਸੂਰਤੀ ਦਾ ਚਰਚਾ ਹੋ ਗਿਆ ਸੀ। 17 ਸਾਲ ਦੀ ਉਮਰ ਵਿੱਚ ਮੈਂ ਵਿਆਹ ਕਰਵਾਉਣ ਦੇ ਲਾਇਕ ਹੋ ਗਈ ਅਤੇ ਇਹ ਖਬਰ ਸਾਰੇ ਪਿੰਡ ਵਿੱਚ ਪਹੁੰਚ ਗਈ। ਮੈਨੂੰ ਪਿੰਡ ਦੇ ਮੁਖੀ 'ਤੇ ਬਹੁਤ ਗੁੱਸਾ ਆਉਂਦਾ ਸੀ, ਕਿਉਂਕਿ ਜਦੋਂ ਮੈਂ 15 ਸਾਲ ਦੀ ਸੀ, ਮੈਂ ਇੱਕ ਹੈਰਾਨ ਕਰਨ ਵਾਲੀ ਘਟਨਾ ਦਾ ਗਵਾਹ ਸੀ। ਉਦੋਂ ਤੋਂ ਮੈਨੂੰ ਪਿੰਡ ਦੇ ਮੁਖੀ ਨਾਲ ਨਫ਼ਰਤ ਹੋਈ। ਗੱਲ ਇਹ ਹੈ ਕਿ ਸਵੇਰ ਦਾ ਸਮਾਂ ਸੀ ਅਤੇ ਲੋਕਾਂ ਦੀ ਭੀੜ ਇੱਕ ਲਾਈਨ ਵਿੱਚ ਖੜ੍ਹੀ ਸੀ। ਹਮੇਸ਼ਾ ਦੀ ਤਰ੍ਹਾਂ ਮੁਖੀ ਦੇ ਹੱਥੋਂ ਇੱਕ ਲੜਕੀ ਦੀ ਇੱਜ਼ਤ ਲੁੱਟੀ ਗਈ ਅਤੇ ਸਵੇਰੇ ਉਸ ਨੂੰ ਪਿੰਡ ਵਾਸੀਆਂ ਦੇ ਸਾਹਮਣੇ ਬਹੁਤ ਬੁਰੀ ਹਾਲਤ ਵਿੱਚ ਛੱਡ ਦਿੱਤਾ ਗਿਆ, ਪਰ ਕੋਈ ਵੀ ਮੁਖੀ ਵਿਰੁੱਧ ਬੋਲ ਨਹੀਂ ਸਕਦਾ ਸੀ। ਮੇਰੇ ਵਿੱਚ ਅੱਗੇ ਵਧਣ ਅਤੇ ਇਸ ਦ੍ਰਿਸ਼ ਵੇਖਣ ਦੀ ਹਿੰਮਤ ਨਹੀਂ ਸੀ, ਪਰ ਮੈਨੂੰ ਮਨੁੱਖਤਾ ਲਈ ਬਹੁਤ ਬੁਰਾ ਲੱਗਾ। ਲੋਕ ਉਸ ਕੁੜੀ ਦਾ ਤਮਾਸ਼ਾ ਦੇਖ ਹੀ ਰਹੇ ਸਨ ਕਿ ਕਿਸੇ ਨੇ ਅੱਗੇ ਆ ਕੇ ਕੁੜੀ 'ਤੇ ਚਾਦਰ ਨਾ ਦਿੱਤੀ। ਸ਼ਾਇਦ ਉਹ ਲਾਸ਼ ਸਭ ਨੂੰ ਸ਼ਰਮਸਾਰ ਕਰਦੀ ਸੀ। ਇਸ ਪਿੰਡ ਵਿੱਚ ਅਣਜਾਣ ਸ਼ਕਤੀ ਦਾ ਬੋਲਬਾਲਾ ਸੀ ਅਤੇ ਪਿੰਡ ਦਾ ਮੁਖੀ ਬਹੁਤ ਜ਼ਾਲਮ ਸੀ। ਪਿੰਡ ਦੇ ਮੁਖੀ ਨੇ ਆਪਣੇ ਕਾਨੂੰਨ ਸਨ। ਉਹਨਾਂ ਗੰਦੇ ਕਾਨੂੰਨ ਵਿੱਚੋਂ ਇੱਕ ਹੀ ਸੀ, ਜੇਕਰ ਪਿੰਡ ਦੀ ਕੋਈ ਕੁੜੀ ਕਿਸੇ ਲੜਕੇ ਨਾਲ ਅਸ਼ਲੀਲ ਹਰਕਤਾਂ ਕਰਦੇ ਫੜੀ ਜਾਂਦੀ ਤਾਂ ਉਸ ਨੂੰ ਮੁਖੀ ਦੇ ਸਾਹਮਣੇ ਲਿਆਂਦਾ ਜਾਂਦਾ ਅਤੇ ਮੁਖੀ ਉਸ ਨੂੰ ਆਪਣੇ ਨਾਲ ਇੱਕ ਕਮਰੇ ਵਿੱਚ ਕੈਦ ਕਰ ਦਿੰਦਾ। ਲੜਕੀ ਦਾ ਸ਼ਿਕਾਰ ਕਰਨ ਤੋਂ ਬਾਅਦ ਮੁਖੀ ਉਸ ਨੂੰ ਘਰ ਤੋਂ ਬਾਹਰ ਕੱਢ ਦਿੰਦਾ ਸੀ ਤਾਂ ਜੋ ਉਸ ਦੇ ਪਿਤਾ ਅਤੇ ਭਰਾ ਸਮੇਤ ਪਿੰਡ ਦੇ ਬਾਕੀ ਲੋਕ ਕੁੜੀਆਂ ਦੇ ਸਬਕ ਲੈਣ। ਫੇਰ ਸਾਰਾ ਪਿੰਡ ਉਸ ਕੁੜੀ ਦਾ ਤਮਾਸ਼ਾ ਦੇਖਣ ਲਈ ਇਕੱਠਾ ਹੋ ਜਾਂਦਾ। ਮੈਂ ਉਸ ਸਮੇਂ ਬਹੁਤ ਡਰੀ ਹੋਈ ਸੀ ਅਤੇ ਜੇਕਰ ਮੇਰੇ ਭਰਾ ਜਾਂ ਪਿਤਾ ਨੂੰ ਮੈਨੂੰ ਅਜਿਹੀ ਜਗ੍ਹਾ 'ਤੇ ਦੇਖਿਆ ਤਾਂ ਮੇਰੀ ਖੈਰ ਨਹੀਂ ਹੋਵੇਗੀ, ਪਰ ਮੈਂ ਇਹ ਸਾਰਾ ਨਜ਼ਾਰਾ ਕੰਧ ਦੇ ਪਿੱਛੇ ਤੋਂ ਦੇਖ ਰਹੀ ਸੀ। ਪਿੰਡਾਂ ਦੀਆਂ ਕੁੜੀਆਂ ਬਹੁਤ ਜ਼ਿਆਦਾ ਸਮਝਦਾਰ ਹੁੰਦੀਆਂ ਹਨ, ਇਸ ਲਈ ਮੈਨੂੰ ਤੁਰੰਤ ਅਹਿਸਾਸ ਹੋ ਗਿਆ ਕਿ ਮੇਰੇ ਸਾਹਮਣੇ ਕੀ ਹੋ ਰਿਹਾ ਹੈ। ਮੈਂ ਘਰ ਆਈ, ਪਰ ਮੈਨੂੰ ਨੀਂਦ ਨਹੀਂ ਆਈ। ਉਸ ਕੁੜੀ ਨਾਲ ਬਹੁਤ ਬੁਰਾ ਸਲੂਕ ਕੀਤਾ ਗਿਆ। ਉਸ ਕੁੜੀ ਲਈ ਨਾ ਸਿਰਫ ਰਾਤ ਹਨੇਰੀ ਸੀ, ਸਗੋਂ ਸਵੇਰ ਵੀ ਉਸ ਲਈ ਸ਼ਰਮਸਾਰ ਸੀ। ਜਦੋਂ ਮੁਖੀਆ ਨੇ ਉਸ ਦੇ ਕੱਪੜੇ ਪਾੜ ਕੇ ਪਿੰਡੋਂ ਬਾਹਰ ਸੁੱਟ ਦਿੱਤਾ ਤਾਂ ਸਾਰੇ ਪਿੰਡ ਨੇ ਉਸ ਨੂੰ ਦੇਖ ਕੇ ਬੁਰਾ ਭਲਾ ਬੋਲਿਆ। ਮਹਿਲ ਦੇ ਪਿੱਛੇ ਬਣੇ ਘਰ ਵਿੱਚ ਮੁਖੀ ਦੀਆਂ ਆਪਣੀਆਂ ਧੀਆਂ ਮੌਜੂਦ ਸਨ, ਜਿਨ੍ਹਾਂ ਨੂੰ ਪਿੰਡ ਵਾਸੀਆਂ ਨੇ ਅੱਜ ਤੱਕ ਨਹੀਂ ਦੇਖਿਆ ਸੀ। ਉਸ ਦੀਆਂ ਧੀਆਂ ਦੇ ਚਰਿੱਤਰ ਬਾਰੇ ਕੋਈ ਨਹੀਂ ਜਾਣਦਾ ਸੀ। ਕਈ ਵਾਰ ਮਨ ਵਿੱਚ ਆਇਆ ਕਿ ਪਿੰਡ ਦੇ ਲੋਕਾਂ ਨੂੰ ਦੱਸਾਂ ਕਿ ਪਿੰਡ ਦਾ ਮੁਖੀ ਹੋਰਾਂ ਦੀਆਂ ਨੂੰਹ ਧੀਆਂ 'ਤੇ ਬੁਰੀ ਨਜ਼ਰ ਰੱਖਦਾ ਹੈ ਕਿ ਨਹੀਂ ਅਤੇ ਜੇਕਰ ਉਹ ਦੁਰਵਿਵਹਾਰ ਕਰਦੀਆਂ ਹਨ ਤਾਂ ਉਹ ਉਹਨਾਂ ਨੂੰ ਵੀ ਸਖਤ ਸਜ਼ਾ ਦਿੰਦਾ ਹੈ। ਪਿੰਡ ਦੇ ਮੁਖੀ ਨੂੰ ਕੋਈ ਪੁੱਛੇ ਕਿ ਉਸ ਦੀਆਂ ਧੀਆਂ ਮਹਿਲ ਵਿੱਚ ਕੀ ਕਰਦੀਆਂ ਹਨ। ਮੈਂ ਮੁਖ ਨੂੰ ਉੱਚੀ-ਉੱਚੀ ਚੀਕਣਾ ਸੁਣ ਸਕਦੀ ਸੀ ਅਤੇ ਉਹ ਚੀਕ ਰਿਹਾ ਸੀ ਕਿ ਇਹੋ ਜਿਹੀਆਂ ਕੁੜੀਆਂ ਦਾ ਹਸ਼ਰ ਇਹੋ ਜਿਹਾ ਹੀ ਹੋਣਾ ਚਾਹੀਦਾ ਹੈ। ਮੈਂ ਤਾਂ ਕਹਿੰਦਾ ਹਾਂ ਕਿ ਅਜਿਹੀਆਂ ਕੁੜੀਆਂ ਦੇ ਪਿਓ ਨੂੰ ਆਪਣੀ ਜਾਨ ਦੇਣੀ ਚਾਹੀਦੀ ਹੈ, ਕਿਉਂਕਿ ਅਜਿਹੇ ਦੂਰ ਦੁਰਾਡੇ ਧੀਆਂ ਨੂੰ ਜਨਮ ਦਿੰਦੇ ਹਨ। ਉਹਨਾਂ ਕੁੜੀਆਂ ਨਾਲ ਜੋ ਵੀ ਹੋਵੇ, ਅਜਿਹੀਆਂ ਕੁੜੀਆਂ ਵਿੱਚ ਮਾਣ ਸਨਮਾਨ ਦੀ ਭਾਵਨਾ ਨਹੀਂ ਹੈ ਤਾਂ ਉਹਨਾਂ ਦੀ ਇੱਜ਼ਤ ਨੂੰ ਕਾਇਮ ਰੱਖਣ ਲਈ ਕੀ ਕੀਤਾ ਜਾ ਸਕਦਾ ਹੈ? ਫੇਰ ਕਿਸੇ ਹੋਰ ਮੁੰਡੇ ਨਾਲ ਬਾਹਰ ਜਾਣ ਲਈ ਕੋਈ ਸ਼ਰਮ ਨਹੀਂ। ਇਸ ਲਈ ਜੇਕਰ ਮੈਂ ਇੱਕ ਦਿਨ ਵੀ ਉਸ ਨਾਲ ਬਿਤਾਇਆ ਤਾਂ ਇਸ ਵਿੱਚ ਕੋਈ ਬੁਰਾਈ ਨਹੀਂ ਹੈ। ਮੁਖੀ ਬਹੁਤ ਉੱਚੀ ਬੋਲਿਆ ਅਤੇ ਉਸ ਨੂੰ ਆਪਣੇ ਆਪ 'ਤੇ ਬਹੁਤ ਮਾਣ ਸੀ। ਇਸ ਘਟਨਾ ਨੂੰ 4 ਸਾਲ ਬੀਤ ਗਏ ਸਨ। ਅੱਜ ਵੀ ਉਹ ਘਟਨਾ ਮੇਰੇ ਮਨ ਵਿੱਚ ਡੂੰਘੀ ਸੀ। ਪਹਿਲਾਂ ਮੈਂ ਸੋਚਿਆ ਕਿ ਇਹ ਅਸਲ ਵਿੱਚ ਕੁੜੀ ਦਾ ਕਸੂਰ ਸੀ, ਇਸ ਲਈ ਉਹਨਾਂ ਨੂੰ ਸਜ਼ਾ ਮਿਲਦੀ ਹੈ। ਫੇਰ ਅਚਾਨਕ ਮੇਰੇ ਸਾਹਮਣੇ ਇੱਕ ਘਟਨਾ ਵਾਪਰੀ, ਜਿਸ ਨਾਲ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਇਹਨਾਂ ਸਾਰੀਆਂ ਗੱਲਾਂ ਦਾ ਸੱਚ ਸਭ ਦੇ ਸਾਹਮਣੇ ਆ ਗਿਆ। ਇੱਕ ਸਮੇਂ ਦੀ ਗੱਲ ਹੈ, ਮੈਂ ਪਿੰਡ ਦੇ ਬਾਹਰ ਖੇਤਾਂ ਵਿੱਚ ਘੁੰਮ ਰਹੀ ਸੀ ਕਿ ਅਚਾਨਕ ਨਕਾਬਪੋਸ਼ ਵਿਅਕਤੀ ਮੇਰੇ ਕੋਲ ਆਏ ਅਤੇ ਮੈਨੂੰ ਜ਼ਬਰਦਸਤੀ ਆਪਣੇ ਨਾਲ ਲੈ ਗਏ। ਜਦੋਂ ਮੈਂ ਚੀਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਮੇਰੇ ਮੂੰਹ 'ਤੇ ਹੱਥ ਰੱਖ ਦਿੱਤਾ ਅਤੇ ਮੇਰੀ ਆਵਾਜ਼ ਨੂੰ ਦਬਾ ਦਿੱਤਾ। ਮੈਂ ਰੌਲਾ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ ਅਤੇ ਮੈਨੂੰ ਪਿੰਡ ਦੇ ਮੈਦਾਨ ਵਿੱਚ ਲੈ ਗਏ। ਫੇਰ ਉਹ ਮੈਨੂੰ ਉੱਥੇ ਲੈ ਕੇ ਗਏ ਅਤੇ ਮੇਰੇ ਪਿਤਾ ਅਤੇ ਸਾਰੇ ਪਿੰਡ ਨੂੰ ਬੁਲਾ ਕੇ ਕਿਹਾ ਕਿ ਅਸੀਂ ਇਸ ਲੜਕੀ ਨੂੰ ਪਿੰਡ ਦੇ ਬਾਹਰ ਇੱਕ ਘਰ ਦੇ ਮੁੰਡੇ ਨਾਲ ਅਸ਼ਲੀਲ ਸੰਬੰਧ ਰੱਖਦੇ ਹੋਏ ਰੰਗੇ ਹੱਥੀਂ ਫੜ ਲਿਆ ਹੈ। ਜੋ ਲੜਕਾ ਉਸ ਦੇ ਨਾਲ ਸੀ, ਉਹ ਭੱਜ ਗਿਆ ਹੈ। ਬਾਕੀ ਸਾਰੇ ਲੋਕਾਂ ਨੇ ਕਿਹਾ ਕਿ ਚਲੋ ਉਸ ਨੂੰ ਮੁਖੀ ਕੋਲ ਲੈ ਕੇ ਚੱਲੀਏ ਅਤੇ ਮੁਖੀ ਉਸ ਨਾਲ ਉਹੀ ਕਰੇਗਾ ਜੋ ਬਾਕੀ ਕੁੜੀਆਂ ਨਾਲ ਕੀਤਾ ਗਿਆ ਹੈ। ਮੈਂ ਰੋ ਰਹੀ ਸੀ ਤੇ ਚੀਕ ਰਹੀ ਸੀ, ਮੇਰੇ ਨਾਲ ਕੁਝ ਗਲਤ ਨਾ ਕਰੋ, ਮੈਂ ਬੇਕਸੂਰ ਹਾਂ। ਇਹ ਉਹ ਲੋਕ ਸਨ ਜੋ ਮੈਨੂੰ ਦੂਰ ਲੈ ਕੇ ਗਏ ਸਨ। ਜਦੋਂ ਮੈਂ ਆਪਣੇ ਮਾਪਿਆਂ ਵੱਲ ਦੇਖਿਆ ਤਾਂ ਮੇਰਾ ਸਿਰ ਸ਼ਰਮ ਨਾਲ ਝੁਕ ਗਿਆ। ਜੇ ਇਹ ਖਿਆਲ ਉਸ ਦੇ ਮਨ ਵਿੱਚ ਆਇਆ ਤਾਂ ਉਹ ਮੈਨੂੰ ਸਜ਼ਾ ਦੇ ਦਿੰਦਾ, ਪਰ ਇਸ ਪਿੰਡ ਵਿੱਚ ਸਿਰਫ ਸਜ਼ਾ ਦੇਣਾ ਹੀ ਸਰਪੰਚ ਦਾ ਕੰਮ ਸੀ ਅਤੇ ਉਹ ਸਰਪੰਚ ਦੇ ਫੈਸਲੇ ਅੱਗੇ ਬੇਵੱਸ ਸਨ। ਮੇਰੇ ਭਰਾ ਅਤੇ ਪਿਤਾ ਜੀ ਨੂੰ ਮੇਰੇ 'ਤੇ ਬਹੁਤ ਵਿਸ਼ਵਾਸ ਸੀ ਕਿ ਮੈਂ ਅਜਿਹਾ ਕੁਝ ਨਹੀਂ ਕਰ ਸਕਦੀ, ਕਿਉਂਕਿ ਉਹ ਮੈਨੂੰ ਬਚਪਨ ਤੋਂ ਚੰਗੀ ਤਰ੍ਹਾਂ ਜਾਣਦੇ ਸਨ। ਮੇਰੇ ਪਿਤਾ ਨੇ ਡਰਦੇ ਹੋਏ ਕਿਹਾ, ਮੇਰੀ ਧੀ ਅਜਿਹੀ ਨਹੀਂ ਹੈ। ਉਹਨਾਂ ਵਿੱਚੋਂ ਇੱਕ ਨੇ ਗੁੱਸੇ ਵਿੱਚ ਕਿਹਾ ਕਿ ਤੁਹਾਡੀ ਅਜਿਹੇ ਬੱਚਿਆਂ ਨੂੰ ਜਨਮ ਦੇਣ ਵਿੱਚ ਆਪਣੇ ਆਪ ਨੂੰ ਮਹਾਨ ਸਮਝਦੇ ਹੋ ਅਤੇ ਤੁਸੀਂ ਮੁਖੀ ਦੇ ਫੈਸਲੇ ਦੇ ਵਿਰੁੱਧ ਨਹੀਂ ਜਾ ਸਕਦੇ। ਉਹ ਦੋ ਲੋਕ ਜਿਨ੍ਹਾਂ ਨੇ ਮੈਨੂੰ ਚੁੱਕਿਆ ਸੀ, ਉਹਨਾਂ ਕਿਹਾ ਕਿ ਅਸੀਂ ਖੁਦ ਇਸ ਲੜਕੀ ਨੂੰ ਰੰਗੇ ਹੱਥੀਂ ਫੜਿਆ ਹੈ। ਕੀ ਤੁਸੀਂ ਸੋਚਦੇ ਹੋ ਕਿ ਤੁਹਾਡੀ ਸੁੰਦਰ ਕੁੜੀ ਦਾ ਕਿਸੇ ਨਾਲ ਬਾਹਰ ਕੋਈ ਪ੍ਰੇਮ ਸੰਬੰਧ ਨਹੀਂ ਹੋਵੇਗਾ? ਮੈਨੂੰ ਜ਼ਬਰਦਸਤੀ ਮੁਖੀ ਦੇ ਮਹਿਲ ਵਿੱਚ ਲਿਆਂਦਾ ਗਿਆ। ਮੈਨੂੰ ਦੇਖਣ ਲਈ ਲੋਕਾਂ ਦੀ ਭੀੜ ਇਕੱਠੀ ਹੋ ਗਈ। ਹਰ ਕੋਈ ਇੱਕ ਦੂਜੇ ਦੇ ਘਰ ਵਿੱਚ ਗੱਲਾਂ ਕਰਦਾ ਸੀ ਅਤੇ ਉਹ ਕਹਿ ਰਹੇ ਸਨ ਕਿ ਇੱਕ ਕੁੜੀ ਇੰਨੀ ਸੋਹਣੀ ਹੈ ਕਿ ਉਸ ਦਾ ਚਰਿੱਤਰ ਖਰਾਬ ਹੈ, ਪਰ ਸਿਰਫ ਸੁੰਦਰ ਕੁੜੀਆਂ ਹੀ ਅਜਿਹੀਆਂ ਵਿਹਾਰ ਕਰਦੀਆਂ ਹਨ। ਮੈਨੂੰ ਆਪਣੇ ਆਪ ਤੋਂ ਬਹੁਤ ਸ਼ਰਮ ਮਹਿਸੂਸ ਹੋਈ। ਮੇਰੇ ਮਾਤਾ-ਪਿਤਾ ਅਤੇ ਮੇਰੇ ਭਰਾ ਨੂੰ ਬਿਨਾਂ ਕਿਸੇ ਗਲਤੀ ਦੇ ਮੇਰੇ ਕਾਰਨ ਝੁਕਣਾ ਪਿਆ। ਮੈਂ ਪੂਰੀ ਤਰ੍ਹਾਂ ਬੇਕਸੂਰ ਸੀ ਅਤੇ ਬਿਨਾਂ ਕਿਸੇ ਕਾਰਨ ਦੇ ਧੋਖਾ ਦਿੱਤਾ ਗਿਆ ਸੀ। ਮੈਨੂੰ ਇਹ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਇਹ ਮੁਖੀਆ ਦਾ ਇੱਕ ਬਹੁਤ ਵੱਡਾ ਸਬੂਤ ਸੀ, ਪਰ ਮੈਂ ਥੱਕ ਗਈ ਸੀ। ਕੋਈ ਵੀ ਮੁਖੀਏ ਦੇ ਸਾਹਮਣੇ ਕੁਝ ਨਹੀਂ ਬੋਲ ਸਕਦਾ ਸੀ। ਮੁਖੀ ਨੇ ਮੈਨੂੰ ਮਹਿਲ ਦੇ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਇਹ ਉਹੀ ਕਮਰਾ ਹੈ ਜਿੱਥੇ ਕਈ ਕੁੜੀਆਂ ਦੀ ਜ਼ਿੰਦਗੀ ਬਰਬਾਦ ਹੋ ਗਈ ਸੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਨੂੰ ਇਸ ਤਰ੍ਹਾਂ ਕਮਰੇ ਵਿੱਚ ਬੰਦ ਕਰ ਦਿੱਤਾ ਜਾਵੇਗਾ। ਮੈਂ ਦਰਵਾਜ਼ੇ 'ਤੇ ਦਸਤਕ ਦੇ ਰਹੀ ਸੀ, ਆਪਣੀ ਬੇਗੁਨਾਹੀ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕਿਸੇ ਨੇ ਪਰਵਾਹ ਨਹੀਂ ਕੀਤੀ। ਮੁਖੀ ਨੇ ਦੱਸਿਆ ਕਿ ਲੋਕਾਂ ਨੂੰ ਉਹਨਾਂ ਦੇ ਘਰਾਂ ਨੂੰ ਜਾਣ ਲਈ ਕਿਹਾ ਗਿਆ ਸੀ, ਪਰ ਮੈਂ ਇਕੱਲੀ ਇਸ ਖੇਡ ਕਮਰੇ ਵਿੱਚ ਬੰਦ ਸੀ। ਪਤਾ ਨਹੀਂ ਕਿੰਨਾ ਸਮਾਂ ਬੀਤ ਗਿਆ ਸੀ ਜਦੋਂ ਮੈਨੂੰ ਉਸ ਕਮਰੇ ਵਿੱਚ ਲਿਆਂਦਾ ਗਿਆ ਸੀ। ਆਪਣੇ ਆਪ ਨੂੰ ਇੱਥੇ ਰੱਖਣਾ ਵੀ ਮੁਸ਼ਕਿਲ ਹੋ ਰਿਹਾ ਸੀ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ ਅਤੇ ਮੇਰੀ ਸਿਹਤ ਵਿਗੜਦੀ ਗਈ, ਮੈਂ ਕਮਰੇ ਵਿੱਚ ਕਿਸੇ ਚੀਜ਼ ਦੀ ਭਾਲ ਕੀਤੀ ਜਿਸ ਨਾਲ ਮੈਂ ਆਪਣੇ ਆਪ ਨੂੰ ਮਾਰ ਸਕਦੀ ਹਾਂ, ਪਰ ਮੈਨੂੰ ਉਸ ਕਮਰੇ ਵਿੱਚ ਕੁਝ ਵੀ ਨਹੀਂ ਮਿਲਿਆ। ਅੱਧੀ ਰਾਤ ਦਾ ਸਮਾਂ ਸੀ ਅਤੇ ਮੁਖੀ ਮੇਰੇ ਕਮਰੇ ਵਿੱਚ ਆਇਆ। ਮੈਂ ਡਰ ਕੇ ਪਿੱਛੇ ਹਟੀ ਤੇ ਸਰਪੰਚ ਨੂੰ ਦੇਖ ਕੇ ਮੇਰੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਮੈਂ ਪਹਿਲਾਂ ਸਿਰਫ ਉਸ ਦੀ ਆਵਾਜ਼ ਸੁਣੀ ਸੀ, ਅਤੇ ਉਸ ਦਾ ਚਿਹਰਾ ਕਦੇ ਨਹੀਂ ਦੇਖਿਆ ਸੀ। 4 ਸਾਲ ਪਹਿਲਾਂ ਜਦੋਂ ਮੈਂ ਇਸ ਘਟਨਾ ਨੂੰ ਦੇਖਿਆ ਸੀ, ਪਰ ਅੱਜ ਵੀ ਇਹ ਘਟਨਾ ਮੇਰੇ ਮਨ ਵਿੱਚ ਸੀ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਕੁੜੀਆਂ ਦੀ ਹੀ ਗਲਤੀ ਹੋ ਸਕਦੀ ਹੈ, ਪਰ ਅੱਜ ਮੈਂ ਉਸ ਦਾ ਭਿਆਨਕ ਰਾਜ਼ ਦੇਖ ਰਹੀ ਸੀ। ਮੈਂ ਹਿੰਮਤ ਰੱਖੀ ਅਤੇ ਮੁਖੀ ਨੂੰ ਦੱਸਿਆ ਕਿ ਮੇਰੇ ਤੇ ਝੂਠਾ ਦੋਸ਼ ਲਗਾਇਆ ਗਿਆ ਹੈ। ਮੈਂ ਬਿਲਕੁਲ ਵੀ ਅਜਿਹੀ ਕੁੜੀ ਨਹੀਂ ਹਾਂ। ਮੈਂ ਅਜੇ ਖੇਤ ਸੈਰ ਕਰਨ ਗਈ ਸੀ। ਉਹ ਅਚਾਨਕ ਉੱਥੇ ਆ ਗਏ ਅਤੇ ਮੇਰੇ ਤੇ ਅਸ਼ਲੀਲਤਾ ਦਾ ਦੋਸ਼ ਲਗਾਇਆ। ਉਹਨਾਂ ਲੋਕਾਂ ਨੇ ਮੇਰੇ ਤੇ ਝੂਠੇ ਦੋਸ਼ ਲਾਏ ਹਨ। ਮੈਂ ਕਿਸੇ ਨੂੰ ਪਿਆਰ ਕਰਨ ਬਾਰੇ ਸੋਚ ਵੀ ਨਹੀਂ ਸਕਦੀ। ਉੱਥੋਂ ਲੰਘਦਿਆਂ ਮੁਖੀ ਨੇ ਜੋ ਕਿਹਾ, ਸੁਣ ਕੇ ਮੈਂ ਬਹੁਤ ਹੈਰਾਨ ਹੋਈ। ਉਸ ਨੇ ਜੋ ਕਿਹਾ, ਉਸ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਤੁਸੀਂ ਮਾਸੂਮ ਅਤੇ ਸੁੰਦਰ ਹੋ, ਪਰ ਮੈਂ ਕੀ ਕਰ ਸਕਦੀ ਸੀ? ਮੈਂ ਤੁਹਾਡੇ ਬਾਰੇ ਬਹੁਤ ਸਾਰੀਆਂ ਗੱਲਾਂ ਸੁਣੀਆਂ ਸਨ ਅਤੇ ਮੇਰੇ ਆਦਮੀ ਕਹਿੰਦੇ ਸਨ ਕਿ ਤੁਸੀਂ ਬਹੁਤ ਚੰਗੇ ਲੱਗ ਰਹੇ ਹੋ। ਇਸ ਲਈ ਮੈਂ ਇਹ ਸਭ ਯੋਜਨਾ ਬਣਾਈ ਸੀ। ਇਹ ਮੈਂ ਹੀ ਸੀ ਜਿਸ ਨੇ ਆਪਣੇ ਆਦਮੀਆਂ ਨੂੰ ਤੈਨੂੰ ਲੈਣ ਭੇਜਿਆ ਤਾਂ ਜੋ ਮੈਂ ਤੁਹਾਡਾ ਆਨੰਦ ਲੈ ਸਕਾਂ। ਤੁਸੀਂ ਪਹਿਲੀ ਕੁੜੀ ਨਹੀਂ ਹੋ। ਮੈਂ ਜਿਸ ਤੋਂ ਪਹਿਲਾਂ ਇੰਨੀਆਂ ਵੀ ਕੁੜੀਆਂ ਨੂੰ ਸਜ਼ਾਵਾਂ ਦਿੱਤੀਆਂ ਹਨ, ਉਹ ਬੇਕਸੂਰ ਸਨ। ਉਹ ਸਾਰੀਆਂ ਕੁੜੀਆਂ ਬਹੁਤ ਸੁੰਦਰ ਸਨ ਅਤੇ ਮੈਂ ਆਪਣੇ ਆਦਮੀਆਂ ਨੂੰ ਉਹਨਾਂ ਨੂੰ ਇਸ ਕੰਮ ਲਈ ਭੇਜਦਾ ਸਾਂ। ਮੈਂ ਉਹਨਾਂ ਸਾਰੀਆਂ ਕੁੜੀਆਂ ਕੋਲ ਇੱਕ ਰਾਤ ਲਈ ਜਾਂਦਾ ਸਾਂ। ਤੁਸੀਂ ਉਹਨਾਂ ਵਿੱਚੋਂ ਇੱਕ ਹੋ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਪਿੰਡ ਦਾ ਮੁਖੀ ਕੀ ਕਹਿ ਰਿਹਾ ਹੈ। ਮੇਰਾ ਮਤਲਬ, ਇਹ ਸਾਰਾ ਗੜਬੜ ਵਾਲਾ ਮਾਮਲਾ ਸੀ ਉਸ ਦਾ ਆਪਣਾ ਸੀ, ਜਿਨ੍ਹਾਂ ਕੁੜੀਆਂ ਨਾਲ ਇਹ ਸਭ ਪਹਿਲਾਂ ਹੋ ਚੁੱਕਾ ਸੀ। ਮੈਂ ਬੇਕਸੂਰ ਸੀ। ਇਹ ਸਭ ਕੁਝ ਸੋਚਣ ਤੋਂ ਬਾਅਦ ਮੇਰਾ ਸਿਰ ਫਟਣ ਲੱਗ ਪਿਆ। ਮੈਂ ਮੁਖੀ ਨੂੰ ਕਿਹਾ ਕਿ ਮੈਂ ਤੁਹਾਡੇ ਬਾਰੇ ਸਾਰੀ ਸੱਚਾਈ ਸਾਰੇ ਪਿੰਡ ਨੂੰ ਦੱਸਦੀ ਹਾਂ, ਤਾਂ ਉਹ ਆਇਆ ਤੇ ਕਿਹਾ ਕਿ ਤੁਹਾਡੀ ਗੱਲ ਤੇ ਕੋਈ ਵਿਸ਼ਵਾਸ ਨਹੀਂ ਕਰੇਗਾ। ਤੂੰ ਸੋਹਣੀ ਹੈ ਤੇ ਹਰ ਕੋਈ ਮੰਨਦਾ ਹੈ ਕਿ ਤੂੰ ਅਜਿਹਾ ਕੰਮ ਕੀਤਾ ਹੈ ਅਤੇ ਜੇਕਰ ਤੂੰ ਪਿੰਡ ਦੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਕੋਈ ਹੋਰ ਲੜਕਾ ਲਿਆਵਾਂਗਾ ਅਤੇ ਉਹ ਕਹੇਗਾ ਕਿ ਉਹ ਇਸ ਕੁੜੀ ਦਾ ਪ੍ਰੇਮੀ ਹੈ ਅਤੇ ਉਹ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਦੀ ਫੜੀ ਗਈ। ਉਹ ਤੁਹਾਡੇ ਤੇ ਅਜਿਹੇ ਦੋਸ਼ ਲਗਾਏਗਾ ਜਿਸ ਬਾਰੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਇਹ ਸਭ ਉਹ ਮੇਰੇ ਬਾਰੇ ਹੀ ਕਹੇਗਾ। ਤੁਸੀਂ ਮੈਨੂੰ ਕਦੇ ਹਰਾ ਨਹੀਂ ਸਕਦੇ। ਫਿਰ ਮੁਖੀਆ ਨੇ ਮੇਰੇ ਨਾਲ ਇੱਕ ਗਲਤ ਕੰਮ ਕੀਤਾ ਜੋ ਉਸਨੂੰ ਨਹੀਂ ਕਰਨਾ ਚਾਹੀਦਾ ਸੀ। ਜਿਹੜਾ ਪਿੰਡ ਵਿੱਚ ਕੱਲ੍ਹ ਮੇਰਾ ਤਮਾਸ਼ਾ ਦੇਖਣ ਆਇਆ ਸੀ, ਅੱਜ ਫੇਰ ਮੇਰਾ ਤਮਾਸ਼ਾ ਦੇਖਣ ਲਈ ਇਕੱਠਾ ਹੋ ਗਿਆ। ਮੇਰੀ ਹਾਲਤ ਅਜਿਹੀ ਸੀ ਕਿ ਮੈਂ ਆਪਣੇ ਸਰੀਰ ਨੂੰ ਵੱਢ ਲਵਾਂ ਤਾਂ ਵੀ ਖੂਨ ਨਹੀਂ ਨਿਕਲੇਗਾ। ਪਿੰਡ ਦੇ ਮੁਖੀ ਨੇ ਮੇਰੇ ਨਾਲ ਇੰਨਾ ਦੁਰਵਿਵਹਾਰ ਕੀਤਾ ਕਿ ਮੇਰੇ ਕੋਲ ਸ਼ਬਦ ਨਹੀਂ ਹਨ। ਮੈਂ ਸਾਰੇ ਪਿੰਡ ਨੂੰ ਮੁਖੀ ਬਾਰੇ ਸੱਚ ਦੱਸਣਾ ਚਾਹੁੰਦੀ ਸੀ, ਪਰ ਮੇਰੇ ਮੂੰਹੋਂ ਇੱਕ ਸ਼ਬਦ ਵੀ ਨਹੀਂ ਨਿਕਲਿਆ। ਫਿਰ ਪਿੰਡ ਦੇ ਮੁਖੀ ਨੇ ਦੋ ਬੰਦਿਆਂ ਨੂੰ ਬੁਲਾ ਕੇ ਹੁਕਮ ਦਿੱਤਾ ਕਿ ਮੈਨੂੰ ਬਾਹਰ ਦਰਿਆ ਵਿੱਚ ਸੁੱਟ ਦਿਓ ਅਤੇ ਜਿਹੜੇ ਦੋ ਆਦਮੀ ਮੈਨੂੰ ਲੈ ਗਏ ਸਨ, ਉਹ ਮੈਨੂੰ ਦਰਿਆ ਵਿੱਚ ਸੁੱਟਣ ਲਈ ਲੈ ਜਾਣ ਲੱਗੇ। ਅਜੇ ਮੈਂ ਚੀਕੀ ਵੀ ਨਹੀਂ, ਕਿਉਂਕਿ ਮੈਂ ਪੂਰੀ ਤਰ੍ਹਾਂ ਬਰਬਾਦ ਹੋ ਗਈ ਸੀ। ਦੋਹਾਂ ਨੇ ਮੈਨੂੰ ਨਦੀ ਵਿੱਚ ਸੁੱਟ ਦਿੱਤਾ ਅਤੇ ਸਮਝਿਆ ਕਿ ਮੈਂ ਮਰ ਗਈ ਹਾਂ, ਪਰ ਮੈਂ ਅਜੇ ਮਰੀ ਨਹੀਂ ਸੀ। ਇੱਕ ਆਦਮੀ ਨੇ ਮੈਨੂੰ ਦੇਖਿਆ ਅਤੇ ਮੈਨੂੰ ਨਦੀ ਵਿੱਚੋਂ ਕੱਢ ਕੇ ਆਪਣੇ ਘਰ ਲੈ ਗਿਆ। ਉਹ ਬਹੁਤ ਹੀ ਸਲੀਕੇ ਵਾਲਾ ਨੌਜਵਾਨ ਸੀ। ਉਹ ਆਪਣੀ ਮਾਂ ਨਾਲ ਪਿੰਡ ਦੇ ਬਾਹਰ ਇੱਕ ਘਰ ਵਿੱਚ ਰਹਿੰਦਾ ਸੀ। ਉਸ ਦੀ ਮਾਂ ਮੇਰਾ ਬਹੁਤ ਖਿਆਲ ਰੱਖਦੀ ਸੀ। ਅਸੀਂ ਦੋਵੇਂ ਇਕੱਠੇ ਰੋਜ਼ ਮੈਨੂੰ ਪੁੱਛਦੇ ਸਾਂ ਕਿ ਸੱਚਮੁੱਚ ਮੈਨੂੰ ਕੀ ਹੋਇਆ ਹੈ, ਕਿਸ ਨੇ ਮੈਨੂੰ ਦਰਿਆ ਵਿੱਚ ਸੁੱਟਿਆ ਹੈ, ਪਰ ਮੈਂ ਕੁਝ ਨਹੀਂ ਕਿਹਾ ਅਤੇ ਹਮੇਸ਼ਾ ਬੈਠੀ ਰੋਂਦੀ ਰਹੀ। ਮੇਰੀ ਜਾਨ ਬਚਾਉਣ ਵਾਲੇ ਲੜਕੇ ਦਾ ਨਾਮ ਪ੍ਰੀਤ ਸੀ। ਪ੍ਰੀਤ ਨੇ ਹਮੇਸ਼ਾ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਸੀ। ਉਹਨਾਂ ਨੇ ਮੈਨੂੰ ਦਿਨ ਵਿੱਚ ਦੋ ਵਾਰ ਖਾਣਾ ਦਿੱਤਾ ਅਤੇ ਮੈਨੂੰ ਰਹਿਣ ਲਈ ਜਗ੍ਹਾ ਦਿੱਤੀ, ਪਰ ਮੈਂ ਆਪਣਾ ਅਤੀਤ ਨਹੀਂ ਭੁੱਲ ਸਕੀ। ਮੈਂ ਕਈ ਦਿਨ ਉਹਨਾਂ ਦੇ ਘਰ ਰਹੀ। ਮੈਂ ਉੱਥੋਂ ਨਿਕਲਣਾ ਚਾਹੁੰਦੀ ਸੀ, ਪਰ ਮੇਰੇ ਨੇੜੇ ਕੋਈ ਥਾਂ ਨਹੀਂ ਸੀ। ਮੈਂ ਪਿੰਡ ਵਾਪਸ ਜਾਣ ਦੇ ਲਾਇਕ ਨਹੀਂ ਸੀ। ਮੇਰੇ ਲਈ ਇਹ ਕਾਫ਼ੀ ਸੀ ਕਿ ਮੇਰੇ ਮਾਤਾ-ਪਿਤਾ ਦੇ ਹੱਥਾਂ ਵਿੱਚ ਮੇਰੀ ਅਜਿਹੀ ਸ਼ਖਸੀਅਤ ਨਹੀਂ ਹੈ ਜਿੱਥੇ ਮੈਂ ਆਪਣੇ ਪਿਤਾ ਦੀ ਇਸ ਸੋਚ ਤੋਂ ਤਸੱਲੀ ਪ੍ਰਾਪਤ ਕਰ ਸਕਦੀ ਹਾਂ। ਉਸ ਸਾਲ ਹੀ ਪ੍ਰੀਤ ਨੇ ਮੈਨੂੰ ਦੱਸਿਆ ਕਿ ਉਹ ਮੈਨੂੰ ਪਿਆਰ ਕਰਦਾ ਹੈ ਅਤੇ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਮੈਂ ਪ੍ਰੀਤ ਨੂੰ ਕਿਹਾ ਕਿ ਇਹ ਅਸੰਭਵ ਹੈ, ਕੋਈ ਆਦਮੀ ਮੈਨੂੰ ਸਵੀਕਾਰ ਨਹੀਂ ਕਰ ਸਕਦਾ। ਮੈਂ ਪ੍ਰੀਤ ਨੂੰ ਸਾਰੀ ਸੱਚਾਈ ਦੱਸੀ ਕਿ ਮੇਰੇ ਨਾਲ ਕੀ ਵਾਪਰਿਆ ਹੈ। ਕੁਝ ਦੇਰ ਸੋਚਣ ਤੋਂ ਬਾਅਦ ਪ੍ਰੀਤ ਨੇ ਕਿਹਾ ਕਿ ਇਹਨਾਂ ਗੱਲਾਂ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੈ। ਮੈਂ ਤੁਹਾਡੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ ਅਤੇ ਕੁਝ ਹੀ ਦਿਨਾਂ ਵਿੱਚ ਮੈਂ ਪ੍ਰੀਤ ਨਾਲ ਬਹੁਤ ਹੀ ਸਾਦੇ ਢੰਗ ਨਾਲ ਵਿਆਹ ਕਰਵਾ ਲਿਆ। ਮੈਂ ਰੱਬ ਦਾ ਧੰਨਵਾਦ ਕੀਤਾ ਕਿ ਮੇਰੇ ਕੋਲ ਰਹਿਣ ਲਈ ਜਗ੍ਹਾ ਸੀ। ਮੈਂ ਜੀਣਾ ਨਹੀਂ ਚਾਹੁੰਦੀ ਸੀ, ਪਰ ਪ੍ਰੀਤ ਦੇ ਪਿਆਰ ਨੇ ਮੈਨੂੰ ਹੋਰ ਮਜ਼ਬੂਤ ਕਰ ਦਿੱਤਾ। ਅਸੀਂ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗ ਪਏ। ਇੱਕ ਦਿਨ ਪ੍ਰੀਤ ਨੇ ਮੈਨੂੰ ਦੱਸਿਆ ਕਿ ਮੇਰੇ ਪਿੰਡ ਵਿੱਚ ਬਹੁਤ ਵੱਡਾ ਮੇਲਾ ਹੈ, ਚੱਲੋ ਉੱਥੇ ਚੱਲੀਏ। ਮੈਂ ਉਸ ਨੂੰ ਕਿਹਾ ਕਿ ਮੈਂ ਉੱਥੇ ਨਹੀਂ ਜਾਵਾਂਗੀ, ਮੈਨੂੰ ਆਪਣਾ ਅਤੀਤ ਯਾਦ ਆਉਣ ਲੱਗਾ। ਪ੍ਰੀਤ ਨੇ ਕਿਹਾ, ਤੁਸੀਂ ਮੇਰੇ ਨਾਲ ਆਓ, ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦਾ ਹਾਂ ਅਤੇ ਤੁਹਾਨੂੰ ਮੇਰੀ ਸਹੁੰ ਹੈ, ਤੁਸੀਂ ਮੈਨੂੰ ਮਨ੍ਹਾ ਨਹੀਂ ਕਰੋਗੇ। ਮੈਂ ਪ੍ਰੀਤ ਨੂੰ ਨਾਂਹ ਨਹੀਂ ਕਰ ਸਕਦੀ ਸੀ ਅਤੇ ਮੈਂ ਆਪਣੇ ਪਿੰਡ ਚਲੀ ਗਈ। ਪਰ ਜਦੋਂ ਮੈਂ ਉੱਥੇ ਗਈ ਤਾਂ ਮੈਂ ਵੱਖਰਾ ਨਜ਼ਾਰਾ ਦੇਖਿਆ। ਪਿੰਡ ਵਿੱਚ ਇੱਕ ਕੁੜੀ ਇੱਕ ਲੜਕੇ ਨਾਲ ਅਸ਼ਲੀਲ ਹਰਕਤਾਂ ਕਰਦੀ ਫੜੀ ਗਈ। ਕਿਸੇ ਨੇ ਇਹ ਖ਼ਬਰ ਮੁਖੀ ਨੂੰ ਦਿੱਤੀ ਅਤੇ ਇਹ ਵੀ ਦੱਸਿਆ ਕਿ ਕੁੜੀ ਦੇਖਣ ਵਿੱਚ ਬਹੁਤ ਛੋਟੀ ਅਤੇ ਸੁੰਦਰ ਸੀ। ਉਹ ਇੰਨੀ ਖੂਬਸੂਰਤ ਹੈ ਕਿ ਕਿਸੇ ਵੀ ਮੌਕੇ 'ਤੇ ਉਸ ਨੂੰ ਦੇਖ ਕੇ ਸ਼ਰਮ ਮਹਿਸੂਸ ਹੁੰਦੀ ਹੈ। ਕੁੜੀ ਦੀ ਤਾਰੀਫ਼ ਸੁਣ ਕੇ ਮੁਖੀਆ ਖੁਸ਼ ਹੋ ਗਿਆ। ਉਸ ਨੇ ਕੁੜੀ ਨੂੰ ਤੁਰੰਤ ਮਹਿਲ ਲੈ ਕੇ ਆਉਣ ਲਈ ਕਿਹਾ। ਪਿੰਡ ਦੇ ਮੁਖੀ ਨੇ ਕਿਹਾ ਕਿ ਲੜਕੀਆਂ ਨੂੰ ਅੱਜ ਤੱਕ ਜਿੰਨੀ ਵੀ ਸਖਤ ਸਜ਼ਾ ਦਿੱਤੀ ਗਈ ਹੈ, ਉਹ ਹੀ ਉਸ ਕੁੜੀ ਨੂੰ ਦਿੱਤੀ ਜਾਵੇਗੀ। ਪ੍ਰੀਤ ਉਸੇ ਮੈਦਾਨ ਵਿੱਚ ਮੇਰੇ ਕੋਲ ਆਇਆ। ਇੱਥੇ ਮੈਨੂੰ ਆਪਣਾ ਅਤੀਤ ਯਾਦ ਆਉਣ ਲੱਗਾ। ਮੈਂ ਉੱਥੋਂ ਭੱਜਣਾ ਚਾਹੁੰਦੀ ਸੀ, ਪਰ ਪ੍ਰੀਤ ਦੇ ਕਾਰਨ ਮੈਂ ਚੁੱਪ ਰਹੀ। ਮੈਂ ਉੱਥੇ ਕਹਿਣਾ ਚਾਹੁੰਦੀ ਸੀ ਕਿ ਇਹ ਕੁੜੀ ਵੀ ਮੁਖੀ ਦੀ ਸਾਜ਼ਿਸ਼ ਦਾ ਸ਼ਿਕਾਰ ਹੋਈ ਸੀ, ਪਰ ਮੈਂ ਵੀ ਤਮਾਸ਼ਾ ਦੇਖ ਰਹੀ ਸੀ। ਜਦੋਂ ਮੈਂ ਉਸ ਕੁੜੀ ਨੂੰ ਪਰਦੇ ਵਿੱਚ ਦੇਖਿਆ ਤਾਂ ਉਸ ਦੀ ਸੁੰਦਰਤਾ ਨੂੰ ਦੇਖ ਕੇ ਮੇਰੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਉਹ ਉਸ ਨੂੰ ਫੜ ਕੇ ਮੁਖੀ ਕੋਲ ਲੈ ਜਾ ਰਹੇ ਸੀ। ਲੜਕੀ ਬਹੁਤ ਡਰੀ ਹੋਈ ਸੀ ਅਤੇ ਰੌਲਾ ਪਾ ਰਹੀ ਸੀ ਕਿ ਮੈਨੂੰ ਮਾਰ ਦਿਓ, ਪਰ ਮੈਨੂੰ ਮੁਖੀ ਦੇ ਹਵਾਲੇ ਨਾ ਕਰੋ। ਮੈਂ ਉਸ ਕੁੜੀ ਨੂੰ ਬਚਾਉਣਾ ਚਾਹੁੰਦੀ ਸੀ, ਪਰ ਮੇਰੇ ਵਿੱਚ ਹਿੰਮਤ ਨਹੀਂ ਸੀ। ਉਸ ਕੁੜੀ ਦਾ ਤਮਾਸ਼ਾ ਦੇਖ ਰਹੀ ਸੀ। ਕੁੜੀ ਮੁਖੀ ਦੇ ਸਾਹਮਣੇ ਅੱਗੇ ਵਧ ਗਈ। ਲੜਕੀ ਚੀਕਦੀ ਰਹੀ, ਪਰ ਕਿਸੇ ਨੇ ਉਸ ਦੀ ਗੱਲ ਨਹੀਂ ਸੁਣੀ। ਮੈਂ ਪ੍ਰੀਤ ਨੂੰ ਕਿਹਾ ਕਿ ਇਹ ਕੁੜੀ ਵੀ ਮੇਰੇ ਵਾਂਗ ਬੇਕਸੂਰ ਹੈ, ਇਸ ਦੀ ਮਦਦ ਕਰੋ। ਪਰ ਮੇਰੀ ਗੱਲ ਸੁਣ ਕੇ ਉਸ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ। ਉਹਨਾਂ ਕਿਹਾ ਕਿ ਅੱਜ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਤੁਹਾਨੂੰ ਲੱਗਦਾ ਹੈ ਕਿ ਅੱਜ ਤੁਹਾਨੂੰ ਇਨਸਾਫ ਮਿਲੇਗਾ? ਮੈਨੂੰ ਚਿੰਤਾ ਸੀ ਕਿ ਇੱਕ ਕੁੜੀ ਦੀ ਇੱਜ਼ਤ ਲੁੱਟੀ ਜਾ ਰਹੀ ਹੈ ਤਾਂ ਮੈਨੂੰ ਇਨਸਾਫ ਕਿਵੇਂ ਮਿਲੇਗਾ। ਹੁਣੇ ਹੀ ਕਈ ਸਾਲਾਂ ਬਾਅਦ ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਹੁੰਦੇ ਦੇਖਿਆ। ਮੇਰੀ ਹਿੰਮਤ ਟੁੱਟ ਗਈ ਸੀ। ਮੈਨੂੰ ਸਭ ਕੁਝ ਯਾਦ ਆਉਣ ਲੱਗਾ। ਪ੍ਰੀਤ ਨੇ ਮੇਰਾ ਹੱਥ ਫੜ ਕੇ ਮੈਨੂੰ ਧੀਰਜ ਰੱਖਣ ਲਈ ਕਿਹਾ ਤੇ ਕਿਹਾ ਕਿ ਜੇ ਅੱਜ ਇਨਸਾਫ ਦੇਖਣਾ ਹੈ ਤਾਂ ਚੁੱਪ ਰਹੋ। ਪਿੰਡ ਦਾ ਮੁਖੀ ਜੋਸ਼ ਵਿੱਚ ਆ ਰਿਹਾ ਸੀ। ਬਾਕੀ ਸਾਰੀਆਂ ਕੁੜੀਆਂ ਬਾਰੇ ਗੱਲ ਕਰ ਰਿਹਾ ਸੀ, ਜਿਸ ਬਾਰੇ ਉਹ ਹਮੇਸ਼ਾ ਤੋਂ ਗੱਲ ਕਰਦਾ ਰਹਿੰਦਾ ਸੀ। ਉਹ ਆਪਣੇ ਪਿਤਾ ਅਤੇ ਭਰਾਵਾਂ ਦੀ ਬੇਇੱਜ਼ਤੀ ਕਰ ਰਿਹਾ ਸੀ। ਫਿਰ ਮੁਖੀ ਲੜਕੀ ਨੂੰ ਕਮਰੇ ਵਿੱਚ ਲੈ ਗਿਆ। ਜਦੋਂ ਉਹ ਕੁੜੀ ਨੂੰ ਉੱਥੇ ਲੈ ਕੇ ਗਿਆ ਤਾਂ ਮੇਰਾ ਦਿਲ ਤੇਜ਼ ਧੜਕਣ ਲੱਗਾ, ਕਿਉਂਕਿ ਮੈਨੂੰ ਆਪਣਾ ਸਮਾਂ ਯਾਦ ਆਉਣ ਲੱਗਾ। ਉਸ ਨੇ ਇਹ ਸਭ ਕੁਝ ਸਹਿ ਲਿਆ ਸੀ। ਮੈਂ ਪ੍ਰੀਤ ਨੂੰ ਕਿਹਾ ਕਿ ਇਸ ਕੁੜੀ ਨੂੰ ਬਚਾਓ, ਨਹੀਂ ਤਾਂ ਮੈਂ ਮਰ ਜਾਵਾਂਗੀ। ਪ੍ਰੀਤ ਨੇ ਕਿਹਾ, ਕੁਝ ਦੇਰ ਸ਼ਾਂਤ ਰਹੋ, ਤੁਹਾਨੂੰ ਪੂਰੀ ਸੱਚਾਈ ਪਤਾ ਲੱਗ ਜਾਵੇਗੀ। ਉਦੋਂ 5 ਮਿੰਟ ਬੀਤ ਚੁੱਕੇ ਸਨ ਜਦੋਂ ਮੁਖੀ ਗੁੱਸੇ ਨਾਲ ਕਮਰੇ ਤੋਂ ਬਾਹਰ ਆਇਆ। ਹਰ ਕੋਈ ਹੈਰਾਨ ਸੀ ਕਿ ਕੀ ਹੋਇਆ। ਸਾਰਿਆਂ ਨੇ ਮੁਖੀਆ ਨੂੰ ਪੁੱਛਿਆ, ਤੈਨੂੰ ਕੀ ਹੋਇਆ? ਮੁਖੀ ਗੁੱਸੇ ਨਾਲ ਲਾਲ ਹੋ ਗਿਆ ਸੀ। ਆਵਾਜ਼ ਆਈ, ਤੁਸੀਂ ਜਾਣਨਾ ਚਾਹੁੰਦੇ ਹੋ ਕਿ ਅੱਜ ਮੁਖੀ ਨੇ ਉਸ ਕੁੜੀ ਨਾਲ ਕੋਈ ਅਸ਼ਲੀਲ ਹਰਕਤ ਨਹੀਂ ਕੀਤੀ? ਉਹ ਗਲਤ ਕੰਮ ਕਿਉਂ ਨਹੀਂ ਕੀਤਾ ਜੋ ਹਮੇਸ਼ਾ ਕੁੜੀਆਂ ਨਾਲ ਕੀਤਾ ਜਾਂਦਾ ਹੈ? ਜਦੋਂ ਸਾਰੇ ਪਿੰਡ ਵਾਲੇ ਪ੍ਰੀਤ ਵੱਲ ਸਵਾਲੀਆ ਨਜ਼ਰਾਂ ਨਾਲ ਦੇਖ ਰਹੇ ਸਨ, ਉਹਨਾਂ ਕਿਹਾ ਕਿ ਅੱਜ ਜੋ ਲੜਕੀ ਫੜੀ ਗਈ ਹੈ, ਉਹ ਮੁਖੀ ਦੀ ਧੀ ਹੈ। ਇਸ ਲਈ ਉਹ ਕਮਰੇ ਤੋਂ ਬਾਹਰ ਚਲਾ ਗਿਆ, ਕਿਉਂਕਿ ਉਸ ਨੇ ਆਪਣੀ ਇੱਜ਼ਤ ਦਾ ਸੀਨ ਬਣਾਇਆ ਹੈ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਤੱਕ ਫੜੀਆਂ ਗਈਆਂ ਸਾਰੀਆਂ ਕੁੜੀਆਂ ਬੇਕਸੂਰ ਸਨ। ਇਹ ਸਭ ਪਿੰਡ ਦੇ ਮੁਖੀ ਦੀ ਯੋਜਨਾ ਸੀ। ਜਿਸ ਵੀ ਕੁੜੀ ਨੂੰ ਉਹ ਪਸੰਦ ਕਰਦਾ ਸੀ, ਉਸ ਨੂੰ ਫੜਨ ਲਈ ਉਹ ਆਪਣੇ ਬੰਦਿਆਂ ਨੂੰ ਭੇਜ ਦਿੰਦਾ ਸੀ ਅਤੇ ਉਸ ਤੇ ਪਿੰਡ ਦੇ ਬਾਹਰ ਇੱਕ ਗੁਫਾ ਵਿੱਚ ਲੁਕਣ ਦਾ ਝੂਠਾ ਇਲਜ਼ਾਮ ਲਗਾਇਆ ਜਾਂਦਾ ਸੀ। ਮੁੰਡੇ ਨਾਲ ਅਸ਼ਲੀਲ ਹਰਕਤਾਂ ਕਰਦੇ ਫੜੀ ਗਈ। ਤੁਹਾਡੀਆਂ ਅਤੇ ਮੇਰੀਆਂ ਕਿੰਨੀਆਂ ਭੈਣਾਂ ਅਤੇ ਧੀਆਂ ਨੂੰ ਇਸ ਤਰ੍ਹਾਂ ਦਾ ਤੋਹਫ਼ਾ ਮਿਲਿਆ ਹੈ। ਜੇ ਤੁਸੀਂ ਸਾਰੇ ਸੋਚਦੇ ਹੋ ਕਿ ਚੀਫ ਨੂੰ ਉਸ ਦੇ ਗੁਨਾਹ ਦੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਤੁਸੀਂ ਉਸ ਨੂੰ ਹੁਣੇ ਮਾਰ ਸਕਦੇ ਹੋ। ਉਸ ਨੂੰ ਪੁੱਛਿਆ ਕਿ ਅੱਜ ਉਸ ਨੇ ਆਪਣੀ ਧੀ ਨਾਲ ਜ਼ਬਰਦਸਤੀ ਕਿਉਂ ਨਹੀਂ ਕੀਤੀ, ਉਸ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਜਾ ਰਹੀ। ਫਿਰ ਪ੍ਰੀਤ ਉਸ ਕੁੜੀ ਨੂੰ ਲੈ ਕੇ ਆਇਆ ਅਤੇ ਉਸ ਦਾ ਪਰਦਾ ਹਟਾਇਆ ਅਤੇ ਕਿਹਾ, ਇਹ ਲੜਕੀ ਬਹੁਤ ਸੁੰਦਰ ਹੈ, ਕੀ ਗੱਲ ਹੈ, ਉਸ ਨੇ ਇਸ ਨੂੰ ਕਿਉਂ ਛੱਡ ਦਿੱਤਾ? ਕਿਉਂਕਿ ਇਹ ਉਸ ਦੀ ਧੀ ਸੀ, ਇਸ ਲਈ ਉਸ ਨੇ ਉਸ ਨੂੰ ਛੱਡ ਦਿੱਤਾ, ਨਹੀਂ ਤਾਂ ਇੰਨੀ ਖੂਬਸੂਰਤ ਲੜਕੀ ਨੂੰ ਕੌਣ ਛੱਡੇਗਾ। ਉੱਥੇ ਮੌਜੂਦ ਬਜ਼ੁਰਗ ਔਰਤਾਂ ਨੇ ਕਿਹਾ, ਮੈਂ ਮੁਖੀ ਦੇ ਘਰ ਦੀ ਨੌਕਰਾਣੀ ਦਾ ਕੰਮ ਕਰਦੀ ਹਾਂ ਅਤੇ ਇਹ ਲੜਕੀ ਮੁਖੀ ਦੀ ਬੇਟੀ ਹੈ। ਇਹ ਸੁਣ ਕੇ ਸਾਰੇ ਪਿੰਡ ਦੇ ਲੋਕ ਮੁਖੀ ਤੋਂ ਬਹੁਤ ਦੁਖੀ ਹੋਏ ਕਿ ਪੂਰੀ ਤਰ੍ਹਾਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਦੀ ਇੰਨੀ ਕੁੱਟਮਾਰ ਕੀਤੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਾਲਮ ਦਾ ਅੰਤ ਦੇਖ ਕੇ ਮੈਨੂੰ ਰਾਹਤ ਮਿਲੀ। ਪ੍ਰੀਤ ਮੈਨੂੰ ਘਰ ਲੈ ਆਇਆ ਅਤੇ ਕਿਹਾ ਕਿ ਅੱਜ ਤੈਨੂੰ ਇਨਸਾਫ ਮਿਲਿਆ ਹੈ, ਮੈਂ ਤੁਹਾਨੂੰ ਇਨਸਾਫ ਦਿਵਾਇਆ। ਮੈਂ ਤੁਹਾਨੂੰ ਤੁਹਾਡੇ ਮਾਤਾ-ਪਿਤਾ ਕੋਲ ਲੈ ਕੇ ਜਾਵਾਂਗਾ ਅਤੇ ਤੁਸੀਂ ਨਿਰਦੋਸ਼ ਸਿੱਧ ਹੋ ਗਏ ਹੋ। ਤੂੰ ਹੀ ਨਹੀਂ ਸਗੋਂ ਸਾਰੀਆਂ ਕੁੜੀਆਂ ਜੋ ਇਸ ਕਿਸਮ ਦਾ ਸ਼ਿਕਾਰ ਹੋਈਆਂ ਸਨ, ਉਹ ਬੇਕਸੂਰ ਸਾਬਿਤ ਹੋਈਆਂ ਹਨ। ਮੈਂ ਪ੍ਰੀਤ ਨੂੰ ਪੁੱਛਿਆ ਕਿ ਉਸ ਨੂੰ ਇਸ ਲੜਕੀ ਬਾਰੇ ਕਿਵੇਂ ਪਤਾ ਲੱਗਾ ਤਾਂ ਉਸ ਨੇ ਕਿਹਾ ਕਿ ਇਹ ਸਭ ਮੇਰੀ ਯੋਜਨਾ ਸੀ। ਪੁਲਿਸ ਨੇ ਮੈਨੂੰ ਪਿੰਡ ਦੇ ਬਾਹਰ ਗੁਫਾ ਵਿੱਚੋਂ ਆਉਣ ਲਈ ਕਿਹਾ ਅਤੇ ਮੇਰੇ ਕੁਝ ਦੋਸਤਾਂ ਨੂੰ ਉਸ ਨੂੰ ਰੰਗੇ ਹੱਥੀਂ ਫੜਨ ਲਈ ਭੇਜਿਆ ਅਤੇ ਮੁਖੀ ਨੂੰ ਸੂਚਿਤ ਕੀਤਾ ਕਿ ਉਸ ਗੁਫਾ ਵਿੱਚ ਇੱਕ ਹੋਰ ਲੜਕੀ ਨੂੰ ਰੰਗੇ ਹੱਥੀਂ ਫੜਿਆ ਗਿਆ ਹੈ। ਮੈਂ ਹੈਰਾਨ ਸੀ ਕਿ ਪ੍ਰੀਤ ਨੇ ਮੈਨੂੰ ਇਨਸਾਫ ਦਿਵਾਉਣ ਲਈ ਇੰਨਾ ਵੱਡਾ ਕਦਮ ਚੁੱਕਿਆ। ਉਸ ਨੇ ਮੈਨੂੰ ਮੇਰੇ ਮਾਤਾ-ਪਿਤਾ ਅਤੇ ਸਾਰਿਆਂ ਨਾਲ ਮਿਲਾਇਆ। ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਇਹ ਸਾਰੀਆਂ ਕੁੜੀਆਂ ਬੇਕਸੂਰ ਹਨ। ਸਿਰਫ ਪਿੰਡ ਦਾ ਮੁਖੀ ਹੀ ਦੋਸ਼ੀ ਨਹੀਂ ਸੀ, ਉਸ ਦੇ ਨਾਲ ਦੇ ਸਾਰੇ ਲੋਕ ਵੀ ਬਰਾਬਰ ਦੇ ਦੋਸ਼ੀ ਸਨ। ਇੰਨੇ ਸਾਲਾਂ ਵਿੱਚ ਕਿਸੇ ਨੇ ਵੀ ਇਸ ਪ੍ਰਥਾ ਦਾ ਵਿਰੋਧ ਨਹੀਂ ਕੀਤਾ, ਆਵਾਜ਼ ਨਹੀਂ ਉਠਾਈ, ਪਰ ਪ੍ਰੀਤ ਦੀ ਬਦੌਲਤ ਇਸ ਪਿੰਡ ਨੂੰ ਕਈ ਸਾਲਾਂ ਬਾਅਦ ਇਸ ਅੱਤਿਆਚਾਰ ਤੋਂ ਆਜ਼ਾਦੀ ਮਿਲੀ। ਇਹ ਇੱਕ ਕਾਲਪਨਿਕ ਕਹਾਣੀ ਹੈ। ਇਸ ਦਾ ਤੁਹਾਡੀ ਜ਼ਿੰਦਗੀ ਵਿੱਚ ਵਾਪਰ ਰਹੀ ਕਿਸੇ ਵੀ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੁਹਾਨੂੰ ਸਭ ਨੂੰ ਇਹ ਕਹਾਣੀ ਕਿਵੇਂ ਲੱਗੀ, ਕਿਰਪਾ ਕਰਕੇ ਮੈਨੂੰ ਟਿੱਪਣੀ ਕਰਕੇ ਦੱਸੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਇਸ ਨੂੰ ਆਪਣੇ ਦੋਸਤਾਂ ਨਾਲ ਸਾਂਝਾ ਕਰੋ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਇਸ ਬੈਲ ਆਈਕਨ ਨੂੰ ਕਲਿੱਕ ਕਰੋ ਤਾਂ ਜੋ ਅਗਲੀ ਵੀਡੀਓ ਤੁਰੰਤ ਤੁਹਾਡੇ ਕੋਲ ਆ ਸਕੇ। ਸਭ ਨੂੰ ਮੇਰੀਆਂ ਪਿਆਰ ਭਰੀਆਂ ਸ਼ੁਭ ਕਾਮਨਾਵਾਂ ਦੋਸਤੋ।